ਸਭੀ ਦਾਸਾਂ ਨੂੰ, ਸਭ ਕਲੀਸਿਆਵਾਂ ਨੂੰ, ਦੁਨੀਆ ਤੇ ਵਸਦੇ ਸਭ ਮਸੀਹ ਭੈਣ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ ਕੀ। ਮੈਂ ਪਾਸਟਰ ਯੂਸਫ ਨਿਆਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ ਤੋਂ। ਅੱਜ ਦੇਖਾਂਗੇ ਕਿ ਵੱਡਾ ਪਾਪ ਕਿਹੜਾ ਹੈ ਜਿਸ ਨੂੰ ਖੁਦਾ ਬਰਦਾਸ਼ਤ ਨਹੀਂ ਕਰਦਾ ਔਰ ਜਿਸ ਕਰਕੇ ਬਾਰ-ਬਾਰ ਉਹਨਾਂ ਨੇ ਇਸਰਾਈਲ ਨੂੰ ਗੁਲਾਮ ਔਰ ਮਾਰ ਦਿੱਤਾ ਔਰ ਖੁਦਾ ਸਖਤ ਨਫ਼ਰਤ ਕਰਦਾ ਹੈ। ਯਸ਼ਾਯਾਹ 43 ਬਾਬ, ਉਹਦੇ ਅਸੀਂ ਪਹਿਲੇ 10 ਔਰ 11 ਆਇਤ ਨੂੰ ਪੜ੍ਹਾਂਗੇ। ਤੁਸੀਂ ਮੇਰੇ ਗਵਾਹ ਹੋ, ਯਹੋਵਾ ਦਾ ਵਾਕ ਹੈ, ਨਾਲੇ ਮੇਰੇ ਦਾਸ ਜਿਸ ਨੂੰ ਮੈਂ ਚੁਣਿਆ। ਭਈ ਤੁਸੀਂ ਜਾਣੋ ਅਤੇ ਮੇਰੀ ਪ੍ਰਤੀਤ ਕਰੋ ਅਤੇ ਸਮਝੋ ਕਿ ਮੈਂ ਹੀ ਉਹੀ ਹਾਂ, ਮੈਂ ਉਹੀ ਹਾਂ ਜੋ ਆਦਿ ਹਾਂ ਔਰ ਅੰਤ ਹਾਂ। ਅੱਗੇ ਲਿਖਿਆ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ, ਮੇਥੋਂ ਅੱਗੇ ਕੋਈ ਪਰਮੇਸ਼ਵਰ ਨਹੀਂ ਸਾਜਿਆ ਗਿਆ, ਨਾ ਮੇਰੇ ਪਿੱਛੇ ਕੋਈ ਹੋਵੇਗਾ। ਮੈਂ ਹਾਂ, ਮੈਂ ਹੀ ਯਹੋਵਾ ਹਾਂ, ਮੇਰੇ ਬਿਨਾਂ ਕੋਈ ਬਚਾਉਣ ਵਾਲਾ ਨਹੀਂ ਹੈ। ਸੋ ਖੁਦਾ ਦੇ ਪਾਕ ਕਲਾਮ ਦੇ ਵਿੱਚ ਬੜੀ ਸਫਾਈ ਨਾਲ ਦੱਸਿਆ ਗਿਆ ਹੈ ਕਿ ਮੈਂ ਹੀ ਪਰਮੇਸ਼ਰ ਹਾਂ। ਔਰ ਜਦ ਅਸੀਂ ਇਸੇ ਵਚਨ ਦੇ ਅਸੀਂ ਪਿੱਛੇ ਚਲੇ ਜਾਂਦੇ ਹਾਂ ਕੂਚ ਦੀ ਕਿਤਾਬ ਦੇ ਵਿੱਚ, ਔਰ ਇਸ ਤੇ ਵੀ ਅਸੀਂ ਧਿਆਨ ਕਰਾਂਗੇ ਕਿ ਖੁਦਾਵੰਦ ਸਾਨੂੰ ਕੀ ਕਹਿੰਦਾ ਹੈ ਕਿ ਜੋ ਮੇਰਾ ਨਾਮ ਲੈਂਦਾ ਹੈ, ਉਸ ਨੂੰ ਕਿਸ ਗੱਲ ਤੋਂ ਸੁਚੇਤ ਰਹਿਣਾ ਚਾਹੀਦਾ ਹੈ। ਇੱਥੇ ਖੁਦਾ ਦੇ ਪਾਕ ਕਲਾਮ 23 ਬਾਬ ਉਹਦੀ 13 ਚ ਲਿਖਿਆ ਹੈ, ਔਰ ਅਸੀਂ ਇਹ ਵੀ ਜਾਣਦੇ ਹਾਂ ਕਿ ਕੂਚ 20 ਦੇ ਵਿੱਚ ਕੀ ਲਿਖਿਆ ਹੈ, ਤੁਸੀਂ ਕਿਸੇ ਦੇਵਤੇ ਅੱਗੇ ਮੱਥਾ ਨਾ ਟੇਕੋ। ਔਰ ਅੱਗੇ ਪਰਮੇਸ਼ਰ ਦਾ ਪਾਕ ਕਲਾਮ ਕਹਿੰਦਾ ਹੈ, ਜਦੋਂ 23 ਆਇਤ 'ਚ, 23 ਬਾਬ ਦੀ 13 ਆਇਤ ਪੜ੍ਹਦੇ ਹਾਂ, ਜੋ ਕੁਝ ਮੈਂ ਤੁਹਾਨੂੰ ਆਖਿਆ ਉਸ ਵਿੱਚ ਸੁਚੇਤ ਰਹੋ ਅਤੇ ਹੋਰਨਾਂ ਦੇਵਤਿਆਂ ਦਾ ਨਾਮ ਵੀ ਨਾ ਲਓ, ਉਹ ਤੁਹਾਡੇ ਮੂੰਹ ਤੋਂ ਸੁਣੇ ਵੀ ਨਾ ਜਾਣ। ਅਗਰ ਅਸੀਂ ਖੁਦਾ ਦੇ ਕਲਾਮ ਨੂੰ ਜਾਣਦੇ ਹਾਂ ਔਰ ਸਮਝਦੇ ਹਾਂ, ਤੇ ਸਾਡੀ ਇੱਕ ਜ਼ਿੰਮੇਵਾਰੀ ਛੋਟੀ ਨਹੀਂ ਹੈ, ਸਾਡੀ ਜ਼ਿੰਮੇਵਾਰੀ ਇੱਕ ਬਹੁਤ ਬੜੀ ਹੈ। ਔਰ ਇੱਕ ਸੇਵਕ ਨੂੰ ਇਹ ਜ਼ਿੰਮੇਵਾਰੀ ਨਿਭਾਉਣ ਦੇ ਲਈ, ਜਿਵੇਂ ਖੁਦਾ ਦੇ ਖਾਦਮਾਂ ਨੇ ਕੀਤਾ ਨਾ ਬਾਈਬਲ ਦੇ ਵਿੱਚ, ਅਸੀਂ ਇਹ ਜਾਣਦੇ ਹਾਂ ਕਿ ਜਿਨ੍ਹਾਂ ਨੇ ਖੁਦਾ ਦੇ ਬਚਨ ਦੇ ਅਨੁਸਾਰ ਕੀਤਾ ਤੇ ਖੁਦਾਵੰਦ ਨੇ ਉਹਨਾਂ ਨੂੰ ਆਸ਼ੀਸ਼ ਤੇ ਆਸ਼ੀਸ਼ ਤੇ ਬਰਕਤ ਤੇ ਬਰਕਤ ਦਿੱਤੀ। ਲੇਕਿਨ ਜਿਨ੍ਹਾਂ ਨੇ ਇਹਦੀ ਨਾਫਰਮਾਨੀ ਕੀਤੀ, ਯਾਨੀ ਕਿ ਇਸ ਗੱਲ ਤੇ ਧਿਆਨ ਨਾ ਕੀਤਾ, ਤੇ ਖੁਦਾਵੰਦ ਨੇ ਉਹਨਾਂ ਦਾ ਮੁੱਢੋਂ ਨਾਸ਼ ਕਰ ਦਿੱਤਾ।
ਅੱਜ ਸਾਡਾ ਪਰਮੇਸ਼ਰ ਵੀ ਸਾਥੋਂ ਇਹੀ ਚਾਹੁੰਦਾ ਹੈ ਕਿ ਅਸੀਂ ਦੁਨੀਆ ਦੇ ਉੱਤੇ ਅਗਰ ਚੁਣੇ ਹੋਏ ਹਾਂ, ਅਸੀਂ ਇਹ ਕਹਿੰਦੇ ਹਾਂ ਅਸੀਂ ਰਸੂਲ ਹਾਂ, ਤੇ ਇਸ ਗੱਲ ਨੂੰ ਸਾਬਤ ਕਰਨਾ ਹੀ ਸਾਡੀ ਵੱਡੀ ਜਿੱਤ ਹੈ, ਨਾ ਕਿ ਬਹੁਤ ਵੱਡੀ ਭੀੜ ਨੂੰ ਇਕੱਠਾ ਕਰਕੇ ਔਰ ਆਪਣੀ ਹੋਮਾਂ ਦੇ ਵਿੱਚ ਲੱਗੇ ਰਹਿਣਾ। ਇਹ ਸਾਡਾ ਬਹੁਤ ਹੀ ਮਤਲਬ ਗਲਤ ਰਸਤਾ ਹੈ, ਜਿਸ ਗੱਲ ਤੋਂ ਪਰਮੇਸ਼ਵਰ ਸਖਤ ਨਾਰਾਜ਼ ਹੈ। ਸੋ ਖੁਦਾ ਦੇ ਪਾਕ ਕਲਾਮ ਦੇ ਅਨੁਸਾਰ ਜਦ ਅਸੀਂ ਇੱਥੇ ਸੁਣ ਲਿਆ ਹੈ ਕਿ ਜੋ ਕੁਝ ਮੈਂ ਤੁਹਾਨੂੰ ਆਖਿਆ ਉਸ ਵਿੱਚ ਸਥਿਤ ਰਹੋ ਤੇ ਹੋਰਨਾਂ ਦੇਵਤਿਆਂ ਦਾ ਨਾਮ ਵੀ ਨਾ ਲਓ, ਤੁਹਾਡੇ ਮੂੰਹ ਤੋਂ ਸੁਣੇ ਵੀ ਨਾ ਜਾਣ। ਖਾਸ ਕਰਕੇ ਜਿਹੜੇ ਬਾਈਬਲ ਸੇਵਕ ਪੜ੍ਹਦੇ ਨੇ ਜਾਂ ਵਿਸ਼ਵਾਸੀ ਪੜ੍ਹਦੇ ਆ, ਅਗਰ ਉਹ ਇਹਨਾਂ ਬਚਨਾਂ ਨੂੰ ਪੂਰਾ ਨਹੀਂ ਕਰਦੇ, ਆਪਣੀ ਖੁਸ਼ੀ, ਆਪਣੀ ਗਮੀ, ਆਪਣੇ ਕਾਰੋਬਾਰ ਦੇ ਸਮੇਂ, ਤਾਂ ਸਮਝ ਲਓ ਵੀ ਖੁਦਾਵੰਦ ਦਾ ਆਤਮਾ ਉਹ ਤੋਂ ਬਿਲਕੁਲ ਨਿਰਾਸ਼ ਹੈ ਔਰ ਉਹ ਤੁਰਿਆ ਫਿਰੇ, ਲੇਕਿਨ ਖੁਦਾਵੰਦ ਦੀਆਂ ਨਜ਼ਰਾਂ ਵਿੱਚ ਉਹ ਖਤਮ ਹੋ ਚੁੱਕਾ ਹੈ। ਅਸੀਂ ਦੇਖਦੇ ਹਾਂ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚੋਂ ਗਿਣਤੀ 22 ਦੇ ਵਿੱਚ, ਇਹ ਕੋਈ ਆਮ ਬੰਦੇ ਗਲਤੀ ਨਹੀਂ ਸੀ ਕਰਦੇ, ਇਹ ਸੁਲਝੇ ਹੋਏ ਬੰਦੇ ਹੀ ਗਲਤੀ ਕਰਦੇ ਸੀ। ਔਰ ਜਿਹੜਾ ਬਾਈਬਲ ਪੜ੍ਹਦਾ ਸੇਵਕ ਆ, ਉਹਨੂੰ ਜ਼ਿਆਦਾ ਬੋਲਣ ਦੀ ਔਰ ਸਿਖਾਉਣ ਦੀ ਕੋਈ ਜ਼ਰੂਰਤ ਨਹੀਂ, ਕਿ ਉਹਨੇ ਬਾਈਬਲ ਪੜ੍ਹੀ ਹੋਈ ਹੈ। ਸੋ ਇੱਥੇ ਅਸੀਂ ਪਰਮੇਸ਼ਰ ਦੇ ਪਾਕ ਵਚਨ 'ਚ ਜਦ ਦੇਖਦੇ ਹਾਂ ਕਿ ਗਿਣਤੀ ਦੀ ਕਿਤਾਬ ਉਹਦੀ 9-10 ਆਇਤ ਵਿੱਚ ਅਸੀਂ ਪੜ੍ਹਾਂਗੇ ਇਸ ਵਚਨ ਨੂੰ ਪਰਮੇਸ਼ਵਰ ਦੇ ਨੂੰ। ਪਰਮੇਸ਼ਰ ਨੇ ਬਲਿਆਮ ਕੋਲ ਆ ਕੇ ਆਖਿਆ, "ਇਹ ਮਨੁੱਖ ਤੇਰੇ ਨਾਲ ਕੌਣ ਹਨ?" ਅੱਗੋਂ ਬਲਿਆਮ ਨੇ ਪਰਮੇਸ਼ਰ ਨੂੰ ਆਖਿਆ, "ਸਫੋਰ ਦੇ ਪੁੱਤ ਬਲਾਕ ਮੋਆਬ ਦੇ ਰਾਜੇ ਨੇ ਇਹਨਾਂ ਨੂੰ ਮੇਰੇ ਕੋਲ ਇਹ ਆਖ ਕੇ ਘੱਲਿਆ ਹੈ।" ਹੁਣ ਜਦੋਂ ਵੀ ਅਸੀਂ ਕਿਸੇ ਨੂੰ ਮਿਲਦੇ ਹਾਂ, ਗਿਲਦੇ ਹਾਂ, ਬੈਠਦੇ ਹਾਂ, ਅਸੀਂ ਸਭ ਕੁਝ ਜਾਣਦੇ ਹਾਂ ਔਰ ਖੁਦਾ ਵੀ ਉੱਪਰੋਂ ਦੇਖ ਰਿਹਾ ਹੁੰਦਾ। ਔਰ ਇਸ ਬੰਦੇ ਨੇ ਰੱਬ ਦਾ ਨਬੀ ਹੋ ਕੇ, ਰੱਬ ਦਾ ਨਬੀ ਹੋ ਕੇ ਰੱਬ ਦੀਆਂ ਗੱਲਾਂ ਨੂੰ ਟਾਲਿਆ ਔਰ ਮਨੁੱਖਾਂ ਦੀਆਂ ਗੱਲਾਂ ਵੱਲ ਧਿਆਨ ਕੀਤਾ। ਇਹ ਆਦਮੀ ਅਸੀਂ ਜਾਣਦੇ ਹਾਂ ਕਿ ਕੀ ਕਰਨਾ ਚਾਹੁੰਦਾ ਸੀ। ਇਹ ਪਰਮੇਸ਼ਰ ਦੇ ਲੋਕਾਂ ਨੂੰ ਜਿਹੜਾ ਬਲਾਕ ਰਾਜਾ ਸੀ, ਬਲਾਕ ਰਾਜਾ ਜਿਹੜਾ ਸੀ, ਉਹ ਇਸਰਾਈਲ ਨੂੰ ਖਤਮ ਕਰਨਾ ਚਾਹੁੰਦਾ ਸੀ।
ਅੱਜ ਵੀ ਜੋ ਮਸੀਹੀਅਤ ਨੂੰ ਖਤਮ ਕਰਨ ਦੇ ਲਈ ਹਰ ਉਪਰਾਲਾ ਅਪਣਾਇਆ ਜਾ ਰਿਹਾ ਹੈ, ਔਰ ਇੱਥੇ ਸਾਡੀ ਇੱਕ ਸੇਵਕਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਦ ਅਸੀਂ ਕਹਿੰਦੇ ਹਾਂ ਰੱਬ ਸਾਡੇ ਨਾਲ ਗੱਲ ਕਰਦਾ ਹੈ, ਤੇ ਅਸੀਂ ਰੱਬ ਦੀ ਗੱਲ ਨੂੰ ਹੀ ਪਹਿਲ ਦੇਣੀ ਆ, ਨਾ ਕਿ ਅਸੀਂ ਮਨੁੱਖਾਂ ਦੀ ਗੱਲ ਨੂੰ ਪਹਿਲ ਦੇਣੀ ਆ। ਜੋ ਬਾਈਬਲ ਬੋਲਦੀ ਆ, ਅਸੀਂ ਉਹ ਕਰਨਾ। ਅਗਰ ਅਸੀਂ ਕਹਿ ਦਿੰਦੇ ਹਾਂ, ਇੱਕ ਬਹੁਤ ਵੱਡਾ, ਤੁਸੀਂ ਸੱਚਾਈ ਨੂੰ ਜਾਣ ਕੇ ਇਹ ਕਹਿੰਦੇ ਹੋ ਮੇਰਾ ਮਨ ਪਰਿਵਰਤਨ। ਜੇ ਤੁਸੀਂ ਸੱਚਾਈ ਨੂੰ ਜਾਣ ਲਿਆ ਵੀ ਦੁਨੀਆ ਦੀ ਬੁਨਿਆਦ ਜਿਹੜੀ ਆ ਉਹ ਪਵਿੱਤਰ ਬਾਈਬਲ ਆ, ਔਰ ਇਹ ਵੀ ਤੁਸੀਂ ਜਾਣ ਲਿਆ ਕਿ ਅਗਰ ਪਵਿੱਤਰ ਬਾਈਬਲ ਦੇ ਅਨੁਸਾਰ ਚੱਲਦੇ ਹਾਂ ਤੇ ਸਵਰਗ ਜਾ ਸਕਦੇ ਹਾਂ, ਅਗਰ ਪਵਿੱਤਰ ਬਾਈਬਲ ਦੇ ਅਨੁਸਾਰ ਨਹੀਂ ਚੱਲਦੇ ਤਾਂ ਨਰਕ ਜਾਵਾਂਗੇ। ਜਦੋਂ ਅਸੀਂ ਇਹ ਵੀ ਗੱਲਾਂ ਜਾਣ ਲਈਆਂ ਤਾਂ ਫਿਰ ਸਾਡੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ, ਜਿਸ ਨੂੰ ਨਿਭਾਉਣ ਦੇ ਲਈ ਭਾਵੇਂ ਸਾਡੇ ਜਾਨ ਦੀ ਬਾਜ਼ੀ ਕਿਉਂ ਨਾ ਲੱਗੇ, ਪਰ ਇਹ ਚੀਜ਼ਾਂ ਜਿਹੜੀਆਂ ਇਹ ਨਹੀਂ ਦੇਖ ਰਿਹਾ ਹੈਗਾ, ਇਹ ਦਿਖ ਨਹੀਂ ਰਿਹਾ। ਔਰ ਇਸ ਕਰਕੇ ਖੁਦਾਵੰਦ, ਮੈਂ ਉਹਨਾਂ ਦਰਸ਼ਨਾਂ ਨੂੰ ਜ਼ਾਹਰ ਨਹੀਂ ਕਰਨਾ ਚਾਹੁੰਦਾ ਜੋ ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ, ਲੇਕਿਨ ਤੁਹਾਡੇ ਉੱਤੇ ਪਰਮੇਸ਼ਰ ਦਾ ਵੱਡਾ ਕ੍ਰੋਧ ਹੈ। ਇਹ ਬਹੁਤ ਵੱਡਾ ਪਾਪ ਹੈ ਕਿ ਜਿਹੜਾ ਅਸੀਂ ਸਾਬਤ ਨਹੀਂ ਕਰ ਸਕ ਰਹੇ ਕਿ ਜਿਵੇਂ ਬਾਈਬਲ ਕਹਿੰਦੀ ਹੈ ਕਿ ਨਾ ਜ਼ਮੀਨ ਤੇ ਨਾ ਅਸਮਾਨ ਤੇ ਕੋਈ ਦੂਜਾ ਨਾਮ ਹੈ ਹੀ ਨਹੀਂ ਆ, ਹੈ ਹੀ ਨਹੀਂ। ਔਰ ਯਸ਼ਾਯਾਹ ਸੁਣਿਆ ਹੈ ਕਿ ਖੁਦਾਵੰਦ ਕਹਿੰਦਾ ਹੈ, ਮੈਂ ਹੀ ਪਰਮੇਸ਼ਰ ਹੂੰ, ਮੇਰੇ ਤੋਂ ਬਗੈਰ ਹੋਰ ਕੋਈ ਪਰਮੇਸ਼ਰ ਹੈ ਹੀ ਨਹੀਂ। ਔਰ ਇਹ ਗੱਲਾਂ ਅਸੀਂ ਪੜ੍ਹੀਆਂ, ਸੁਣੀਆਂ ਔਰ ਜਾਣਦੇ ਹਾਂ। ਔਰ ਇੱਕ ਸੇਵਕ ਨੂੰ ਬਹੁਤ ਹੀ ਗੰਭੀਰਤਾ ਦੇ ਨਾਲ ਧਿਆਨ ਕਰਕੇ ਆਪ ਵੀ ਬਚਣਾ ਹੈ ਤੇ ਇਸ ਵੱਡੇ ਪਾਪ ਤੋਂ ਆਪਣੇ ਲੋਕਾਂ ਨੂੰ ਵੀ ਬਚਾਣਾ ਹੈ। ਸੋ ਅਗਰ ਖੁਦਾਵੰਦ ਨੇ ਕਿਤੇ ਸਮਾਂ ਦਿੱਤਾ ਤਾਂ ਅਸੀਂ ਉਹ ਚੀਜ਼ਾਂ ਨੂੰ ਸਾਹਮਣੇ ਲੈ ਕੇ ਆਵਾਂਗੇ ਜਿਹੜੀਆਂ ਖੁਦਾਵੰਦ ਬਿਲਕੁਲ ਅਜੇ ਗੁਪਤ ਰੱਖ ਰਿਹਾ ਹੈ ਔਰ ਖੁਦਾਵੰਦ ਨੇ ਆਪਣੇ ਲੋਕਾਂ ਉੱਤੇ ਪ੍ਰਗਟ ਕੀਤੀਆਂ ਹਨ। ਸੋ ਪਰਮੇਸ਼ਵਰ ਜਿਹੜਾ ਹੈ ਉਹ ਕੀ ਚਾਹੁੰਦਾ ਹੈ ਔਰ ਅਸੀਂ ਕੀ ਚਾਹ ਰਹੇ ਹਾਂ ਔਰ ਅੱਜ ਹੋ ਕੀ ਰਿਹਾ ਹੈ? ਅਸੀਂ ਇਸ ਖੋਜ ਵਿੱਚ ਨਹੀਂ ਲੱਗੇ ਹੋਏ ਕਿ ਖੁਦਾ ਦੀ ਮਨਸ਼ਾ ਕੀ ਹੈ। ਅਸੀਂ ਇਸ ਖੋਜ 'ਚ ਲੱਗੇ ਹੋਏ ਹਾਂ ਕਿ ਸਾਡੀ ਮਨਸ਼ਾ ਕੀ ਹੈ, ਸਾਡੀ ਹਉਮੈ ਕਿਸ ਤਰ੍ਹਾਂ ਹੈ, ਔਰ ਇਸ ਪ੍ਰਤੀ ਸਾਡਾ ਧਿਆਨ ਨਹੀਂ ਹੈ ਕਿ ਖੁਦਾ ਦਾ ਕਲਾਮ ਕੀ ਕਹਿੰਦਾ ਹੈ। ਬਲਿਆਮ ਨੂੰ ਖੁਦਾ ਨੇ ਮਾਰਿਆ ਨਹੀਂ, ਨਾ ਮਾਰਿਆ ਖੁਦਾ ਨੇ ਸ਼ਾਊਲ ਨੂੰ। ਸ਼ਾਊਲ ਨੇ ਵੀ ਇਹੀ ਗਲਤੀ ਕੀਤੀ ਕਿ ਖੁਦਾ ਦੀ ਸਾਰੀ ਆਸ਼ੀਸ਼ ਨੂੰ ਜਾਣ ਕੇ, ਜਦ ਅਸੀਂ 15 ਬਾਬ ਔਰ ਉਸ ਦਾ ਅਸੀਂ ਸੈਮੂਅਲ 18 ਤੇ 19 ਆਇਤ ਪੜ੍ਹਦੇ ਹਾਂ, ਅਸੀਂ ਉਸ ਨੂੰ ਪੜ੍ਹ ਹੀ ਲਵਾਂਗੇ ਕਿ ਖੁਦਾਵੰਦ ਜਿਹੜਾ ਵਾ ਉਸ ਜਗ੍ਹਾ ਤੇ ਵੀ ਇਸ ਗੱਲ ਨੂੰ ਦੁਹਰਾਉਂਦਾ ਹੈ ਔਰ ਇਸ ਗੱਲ ਤੇ ਧਿਆਨ ਲਗਾਉਂਦਾ ਹੈ। ਇੱਥੇ ਲਿਖਿਆ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ, ਯਹੋਵਾ ਨੇ ਤੈਨੂੰ ਪੈਂਡੇ ਵਿੱਚ ਘੱਲਿਆ ਅਤੇ ਆਖਿਆ, ਜਾ ਅਤੇ ਉਹਨਾਂ ਪਾਪੀ ਅਮਾਲੀਕੀਆਂ ਨੂੰ ਨਾਸ਼ ਕਰ ਅਤੇ ਜਦ ਤੋੜੀ ਉਹ ਨਸ਼ਟ ਨਾ ਹੋ ਜਾਣ, ਉਹਨਾਂ ਨਾਲ ਲੜਾਈ ਕਰ। ਫਿਰ ਤੂੰ YAHOWA ਦੀ ਗੱਲ ਕਿਉਂ ਨਾ ਮੰਨੀ ਅਤੇ ਲੁੱਟ ਉੱਤੇ ਕਿਉਂ ਆ ਡਿੱਗਿਆ ਅਤੇ ਯਹੋਵਾ ਦੇ ਸਨਮੁਖ ਬਦੀ ਕੀਤੀ? ਜੋ ਕੁਛ ਪਰਮੇਸ਼ਵਰ ਨੇ ਕਿਹਾ ਸੀ, ਉਹ ਤਾਂ ਕੀਤਾ ਨਹੀਂ, ਲੇਕਿਨ ਜੋ ਕੁਛ ਇਹਦੇ ਮਨ 'ਚ ਆਇਆ, ਉਹ ਇਸ ਸ਼ਾਉਲ ਨੇ ਕੀਤਾ। ਔਰ ਤੁਸੀਂ ਦੇਖਿਆ ਕਿ ਸਾਊਲ ਦਾ ਰਾਜ ਖੁੱਸ ਗਿਆ ਔਰ ਦਾਊਦ ਰਾਜਾ ਉੱਥੇ ਖੜ੍ਹਾ ਹੋ ਗਿਆ। ਜਿਹੜਾ ਗੁਨਾਹ ਦਾਊਦ ਨੇ ਕੀਤਾ, ਉਸ ਨੂੰ ਖੁਦਾ ਨੇ ਬਖਸ਼ ਦਿੱਤਾ, ਲੇਕਿਨ ਜਿਹੜਾ ਗੁਨਾਹ ਸ਼ਾਉਲ ਨੇ ਕੀਤਾ, ਉਸ ਗੁਨਾਹ ਤੋਂ ਉਹ ਛੁਟਕਾਰਾ ਨਹੀਂ ਪਾ ਸਕਿਆ। ਜਿਹੜਾ ਗੁਨਾਹ ਬਲਿਆਮ ਨੇ ਕੀਤਾ, ਔਰ ਬਲਿਆਮ ਵੀ ਉਸ ਗੁਨਾਹ ਤੋਂ ਛੁਟਕਾਰਾ ਨਹੀਂ ਪਾ ਸਕਿਆ। ਔਰ ਛੁਟਕਾਰਾ ਅਸੀਂ ਵੀ ਨਹੀਂ ਪਾ ਸਕਣਾ, ਕਿਉਂਕਿ ਹੋਰ ਕੋਈ ਪਰਮੇਸ਼ਰ ਹੈ ਹੀ ਨਹੀਂ। ਜੇ ਕਿਸੇ ਨੇ ਆਪਣੀ ਮਰਜ਼ੀ ਦੇ ਨਾਲ ਕੋਈ ਕਿਸੇ ਨੂੰ ਰੱਬ ਕਹਿੰਦਾ ਹੈ ਤਾਂ ਅਸੀਂ ਰੋਕ ਤਾਂ ਸਕਦੇ ਨਹੀਂ, ਲੇਕਿਨ ਅਸੀਂ ਇਹ ਦ੍ਰਿੜਤਾ ਨਾਲ ਕਹਿਣਾ ਹੈ ਕਿ ਜੋ ਮੁਕਤੀ ਹੈ, ਜੋ ਨਜਾਤ ਹੈ, ਉਹ ਕਿੱਥੇ ਹੈ? ਔਰ ਜਦ ਸਾਨੂੰ ਬਿਆਨਬਾਜ਼ੀ ਕਰਨੀ ਪੈਂਦੀ ਹੈ, ਉਸ ਜਗ੍ਹਾ ਤੇ ਵੀ ਅਸੀਂ ਮੁੱਕਰ ਜਾਂਦੇ ਹਾਂ। ਜੇ ਕੋਈ ਜੇਲ੍ਹ ਦੇ ਵਿੱਚ ਹੈ ਨਾ, ਚੰਦ ਬੰਦੇ ਆ ਜਿਹੜੇ ਸੱਚਾਈ ਦੇ ਪ੍ਰਤੀ ਕੋਈ ਹੋਏਗਾ ਜੇਲ੍ਹ 'ਚ, ਲੇਕਿਨ ਬਾਹਲਿਆਂ ਦਾ ਮਨ ਇਹੀ ਹੈ ਕਿ ਮਨ ਪਰਿਵਰਤਨ ਹੈ ਔਰ ਕੁਛ ਪਰਿਵਰਤਨ ਨਹੀਂ ਹੈ। ਜਦ ਸੱਚਾਈ ਸਾਨੂੰ ਪਤਾ ਲੱਗ ਗਿਆ ਹੈ ਔਰ ਸਾਡਾ ਫਰਜ਼ ਹੈ ਕਿ ਅਸੀਂ ਦੂਸਰਿਆਂ ਉੱਤੇ ਵੀ ਇਸ ਸੱਚਾਈ ਨੂੰ ਪ੍ਰਗਟ ਕਰੀਏ। ਭਾਈ, ਗੱਲ ਕੋਈ ਧਰਮ ਬਦਲਣ ਦੀ ਨਹੀਂ ਆ, ਗੱਲ ਕੋਈ ਐਸੀ ਨਹੀਂ ਆ, ਸਿਰਫ ਜੋ ਨਜਾਤ ਤੇ ਮੁਕਤੀ ਆ ਨਾ, ਉਹ ਇਸ ਤੋਂ ਬਗੈਰ ਹੈ ਨਹੀਂ। ਇਸ ਕਰਕੇ ਸਾਨੂੰ ਹਰ ਚੀਜ਼ ਦਾ ਉਪਰਾਲਾ ਕਰਕੇ ਤੁਹਾਨੂੰ ਬਚਾਉਣ ਦੇ ਲਈ ਸਾਨੂੰ ਆਪਣੀ ਜਾਨ ਦੀ ਬਾਜ਼ੀ ਵੀ ਲਗਾਉਣ ਦੀ ਜ਼ਰੂਰਤ ਪਵੇ ਤਾਂ ਉਹਦੀ ਕੋਈ ਪ੍ਰੋਬਲਮ ਨਹੀਂ, ਕਿਉਂਕਿ ਕੁਛ ਦੇਸ਼ ਲਈ ਮਰਿਆ ਹੈ, ਕੋਈ ਕੌਮ ਲਈ ਮਰਿਆ ਹੈ। ਯੀਸ਼ੂ ਮਸੀਹ ਸਾਨੂੰ ਮੁਕਤੀ ਦੇਣ ਲਈ ਮਰਿਆ ਹੈ ਔਰ ਅਸੀਂ ਵੀ ਲੋਕਾਂ ਨੂੰ ਮੁਕਤੀ ਦਿਲਾਉਣ ਦੇ ਲਈ ਹੀ ਖੜ੍ਹੇ ਹੋਏ ਹਾਂ। ਅਗਰ ਲੋਕਾਂ ਦੀ ਮੁਕਤੀ ਅਧੂਰੀ ਰਹਿ ਗਈ ਤੇ ਸਾਡੇ ਖੜ੍ਹੇ ਹੋਣ ਦਾ ਕੋਈ ਫਾਇਦਾ ਨਹੀਂ ਆ ਔਰ ਇਹ ਵੱਡਾ ਪਾਪ ਹੈ। ਔਰ ਅਗਰ ਅਸੀਂ ਬਾਰ-ਬਾਰ ਐਸਾ ਕਰੀ ਜਾਵਾਂਗੇ ਤਾਂ ਖੁਦਾ ਦਾ ਆਤਮਾ ਮਾਰੇਗਾ ਤਾਂ ਨਹੀਂ, ਲੇਕਿਨ ਅਲੱਗ ਜ਼ਰੂਰ ਹੋ ਜਾਏਗਾ। ਸ਼ਾਉਲ ਤੋਂ ਅਲੱਗ ਹੋ ਗਿਆ ਔਰ ਬਲਿਆਮ ਤੋਂ ਅਲੱਗ ਹੋ ਗਿਆ। ਉਹਨਾਂ ਦੇ ਬਾਰੇ ਤੁਸੀਂ ਅੱਗੇ ਪੜ੍ਹਦੇ ਹੋ ਕਿ ਪ੍ਰਕਾਸ਼ ਦੀ ਪੋਥੀ ਵਿੱਚ ਬਲਿਆਮ ਦੇ ਬਾਰੇ ਪਰਮੇਸ਼ਵਰ ਨੇ ਕੀ ਲਿਖਿਆ ਹੋਇਆ ਹੈ। ਸੋ ਖੁਦਾਵੰਦ ਜਿਹੜਾ ਚਾਹੁੰਦਾ ਹੈ ਕਿ ਅਸੀਂ ਜੋ ਸੇਵਕ ਹਾਂ, ਸੇਵਕ, ਜਿਹੜਾ ਸੇਵਕ, ਅਸੀਂ ਆਖਰੀ ਆਇਤ ਪੜ੍ਹਾਂਗੇ ਔਰ ਉੱਤੇ ਧਿਆਨ ਕਰਾਂਗੇ ਕਿ ਪਰਮੇਸ਼ਰ ਦਾ ਵਚਨ ਪਹਿਲਾ ਰਾਜਾ, ਜਦ ਅਸੀਂ 18 ਬਾਬ ਪੜ੍ਹਦੇ ਹਾਂ। ਔਰ ਖੁਦਾ ਦਾ ਖਾਦਮ ਜਿਹੜਾ ਹੈ, ਅਸੀਂ ਵੀ ਖਾਦਮ ਹਾਂ, ਉਹ ਵੀ ਖਾਦਮ ਸੀ। ਅਸੀਂ ਵੀ ਕਹਿੰਦੇ ਹਾਂ ਅਸੀਂ ਨਬੀ ਹਾਂ, ਭਵਿੱਖਬਾਣੀਆਂ ਕਰਨ ਵਾਲੇ ਹਾਂ, ਉਹ ਵੀ ਨਬੀ ਸੀ। ਔਰ ਉਹ ਕਹਿ ਰਿਹਾ ਹੈ ਕਿ ਕਦ ਤੱਕ ਤੁਸੀਂ, ਜਦ ਖੁਦਾ ਦਾ ਕਲਾਮ ਮੀਕਿਆ ਚ ਪੜ੍ਹਦੇ ਹਾਂ, ਤਾਂ ਏਲੀਆ ਸਾਰੇ ਲੋਕਾਂ ਕੋਲ ਆਇਆ ਅਤੇ ਉਹਨਾਂ ਨੂੰ ਆਖਿਆ। ਏਲੀਆ ਸਾਰੇ ਲੋਕਾਂ ਦੇ ਕੋਲ ਆਇਆ ਤੇ ਆਖਿਆ, ਕਦ ਤੁਸੀਂ ਦੋ ਖਿਆਲਾਂ ਉੱਤੇ ਚੱਲੋਗੇ? ਸਾਡੀ ਪ੍ਰਚਾਰ ਕਰਨ ਦੀ ਜਿਹੜਾ ਮਕਸਦ ਹੈ, ਅਸੀਂ ਲੋਕਾਂ ਨੂੰ ਦੋ ਖਿਆਲਾਂ ਤੋਂ ਆਜ਼ਾਦ ਕਰਾਉਣਾ ਹੈ। ਲੇਕਿਨ ਇਹ ਦੋ ਖਿਆਲਾਂ ਤੋਂ ਆਜ਼ਾਦ ਨਹੀਂ, ਇਹ ਦੋ ਖਿਆਲਾਂ ਦੇ ਅੰਦਰ ਹੀ ਤੁਰੇ ਫਿਰ ਰਹੇ ਨੇ। ਔਰ ਜਿਹੜੀ ਦੁਨੀਆ ਵਾ, ਇਹਨਾਂ ਨੂੰ ਵੱਡਾ ਇਹਨਾਂ ਦੇ ਵਿੱਚ ਘਾਟਾ ਇਹ ਹੈ ਕਿ ਕਿਉਂਕਿ ਜਾਂ ਤੇ ਚੁਣੇ ਨਹੀਂ ਆ, ਜਾਂ ਇਹਨਾਂ ਦੇ ਅੰਦਰ ਦੇ ਨੇਤਰ ਨਹੀਂ ਖੁੱਲ੍ਹੇ। ਬਸ ਇਹਨਾਂ ਨੇ ਬਾਹਰੋਂ ਦੇਖਣਾ ਹੈ, ਅੰਦਰੋਂ ਤਾਂ ਦੇਖਣਾ ਹੀ ਨਹੀਂ ਆ। ਸਿਰਫ ਇਹਨਾਂ ਦੀ ਦੌੜ ਲੱਗੀ ਆ, ਪੈਸਾ, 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 ਵੱਡੀ ਗੱਡੀ, ਵੱਡਾ ਆਹ, ਵੱਡਾ ਆਹ। ਤੇ ਖੁਦਾਵੰਦ ਦਾ ਕਲਾਮ ਕਹਿੰਦਾ ਹੈ, ਮਾਇਆ ਦਾ ਲਾਲਚ ਪਾਪ ਦੀ ਜੜ੍ਹ ਹੈ। ਪੇਟ ਦੀ ਸੇਵਾ ਨਾ ਕਰੋ, ਖੁਦਾ ਦੀ ਸੇਵਾ ਕਰੋ। ਇਹ ਸਭ ਕੁਛ ਖੁਦਾਵੰਦ ਦਾ ਕਲਾਮ ਦੱਸਦਾ ਨਾਸ਼ ਹੋ ਜਾਣ ਵਾਲਾ। ਅਸੀਂ ਹੁਣ ਦੇਖ ਵੀ ਰਹੇ ਹਾਂ, ਲੇਕਿਨ ਅਜੇ ਵੀ ਇਹ ਕੰਮ ਬਹੁਤ ਤੇਜ਼ੀ ਨਾਲ ਹੋਈ ਜਾ ਰਿਹਾ ਹੈ। ਸੇਵਕ ਸੇਵਕਾਂ ਨੂੰ ਗੁੰਮਰਾਹ ਕਰ ਰਹੇ ਹਨ, ਸੇਵਕ ਕਲੀਸਿਆ ਨੂੰ ਡੇਗਣ ਦੀ ਕੋਸ਼ਿਸ਼ ਕਰ ਰਹੇ ਹਨ, ਕਿਉਂਕਿ ਇਹਨਾਂ ਦੇ ਵਿੱਚ ਵੜ ਗਿਆ ਬਿਲਿਆਮ, ਇਹਨਾਂ ਦੇ ਵਿੱਚ ਉਹ ਤਾਂ ਵੜਿਆ ਨਹੀਂ ਆ। ਕਦ ਤੱਕ ਦੋ ਖਿਆਲਾਂ ਤੇ ਚੱਲੋਗੇ? ਏਲੀਆ ਤਾਂ ਵੜਿਆ ਨਹੀਂ, ਬਿਲਿਆਮ ਵੜ ਗਿਆ, ਸ਼ਾਊਲ ਵੜ ਗਿਆ। ਔਰ ਜਦ ਤੱਕ ਅਸੀਂ ਇਹ ਪਾਪ ਕਰਦੇ ਰਵਾਂਗੇ, ਸਾਨੂੰ ਕਦੀ ਵੀ ਬਖਸ਼ਿਸ਼ ਨਹੀਂ ਹੋਵੇਗੀ ਔਰ ਖੁਦਾ ਦਾ ਕ੍ਰੋਧ ਸਾਡੇ ਤੇ ਭੜਕਦਾ ਰਹੇਗਾ। ਜਿੰਨੇ ਤੁਸੀਂ ਮਰਜ਼ੀ ਉਪਰਾਲੇ ਕੀਤੇ ਹੋਣ, ਅੱਜ ਜਿੰਨੇ ਲੋਕਾਂ ਨੇ ਬੜੇ ਉਪਰਾਲੇ ਕੀਤੇ ਸੀ, ਤੁਸੀਂ ਦੇਖਦੇ ਹੋ, ਸਰਕਾਰੀ ਮੁਲਾਜ਼ਮ ਹੋਵੇ ਜਾਂ ਕੋਈ ਸੇਵਕ ਹੋਵੇ ਜਾਂ ਕੋਈ ਲੀਡਰ ਹੋਵੇ, ਉਪਰਾਲੇ ਜਿੰਨਾ ਮਰਜ਼ੀ ਕਰੇ, ਲੇਕਿਨ ਸਰੀਰ ਦੀ ਸਜ਼ਾ ਤੁਹਾਨੂੰ ਧਰਤੀ ਤੇ ਮਿਲਣੀ ਆ ਔਰ ਰੂਹ ਦੀ ਸਜ਼ਾ ਸਾਨੂੰ ਖੁਦਾ ਨੇ ਦੇਣੀ ਆ। ਤੇ ਅਗਰ ਅਸੀਂ ਇਹ ਪਾਪ ਕਰਨ ਤੋਂ ਨਾ ਹਟੇ, ਅਸੀਂ ਕਦੀ ਵੀ ਪਰਮੇਸ਼ਰ ਦੇ ਰਾਜ ਵਿੱਚ ਪ੍ਰਵੇਸ਼ ਨਹੀਂ ਕਰ ਸਕਦੇ। ਆਮੀਨ।